ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਕਮਲ ਕੌਰ ਦੇ ਕਤਲ ਨੂੰ ਲੈ ਕੇ ਜਿਹੜਾ ਮਾਮਲਾ ਹੈ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਉੱਥੇ ਹੀ ਸੋਸ਼ਲ ਮੀਡੀਆ ਦੇ ਉੱਪਰ ਹੁਣ ਇਹ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਕਮਲ ਕੌਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਹਜੇ ਮਰੀ ਨਹੀਂ ਗੀ, ਉਹ ਜਿੰਦਾ ਹੈ ਅਤੇ ਉਹ ਜਿਹੜੀ ਆ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾ ਰਹੀਆਂ ਨੇ ਉਸ ਨੂੰ ਉਸਦੀ ਮੌਤ ਨੂੰ ਲੈ ਕੇ, ਉਹ ਸਭ ਝੂਠੀਆਂ ਨੇ, ਅਫਵਾਹਾਂ ਨੇ। ਉਹ ਨਹੀਂ ਮਰੀ, ਉਹ ਜਿਉਂਦੀ ਆ ਅਤੇ ਉਹ ਜੀਂਦੀ ਜਾਗਦੀ ਆ ਅਤੇ ਉਹ ਹਸਪਤਾਲ ਦੇ ਵਿੱਚ ਸੀਗੀ, ਇਸ ਕਰਕੇ ਉਸਦਾ ਕੋਲ ਉਸਦਾ ਫੋਨ ਨਹੀਂ ਸੀਗਾ। ਜਦ ਉਸਦਾ ਫੋਨ ਉਸ ਕੋਲ ਆਉਂਦਾ ਹੈ ਤਾਂ ਉਸ ਜਿਹੜੀ ਆ ਦੇਖਦੀ ਆ ਕਿ ਫੇਕ ਨਿਊਜ਼ ਜਿਹੜੀਆਂ ਨੇ ਫੈਲਾਈਆਂ ਜਾ ਰਹੀਆਂ ਨੇ ਕਿ ਉਹ ਮਰ ਗਈ ਆ, ਪਰ ਉਹ ਮਰੀ ਨਹੀਂ, ਉਹ ਜਿਉਂਦੀ ਆ। ਉੱਥੇ ਹੀ ਲੋਕ ਇਸ ਚੀਜ਼ ਨੂੰ ਸੱਚ ਮੰਨ ਰਹੇ ਨੇ, ਪਰ ਕੀ ਇਹ ਸੱਚ? ਇਹ ਕਲਿੱਪ ਤੁਸੀਂ ਵੀ ਅੱਗੇ ਜ਼ਰੂਰ ਦੇਖੋ।
ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ।
ਪਰ ਇਹ ਜਿਹੜੀ ਵੀਡੀਓ ਆ ਉਹ ਪੁਰਾਣੀ ਵੀਡੀਓ ਆ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਇਸ ਟਾਈਮ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ, ਪਰ ਇਹ ਹੁਣ ਦੀ ਵੀਡੀਓ ਨਹੀਂ ਗੀ। ਕਮਲ ਕੌਰ ਮਰ ਚੁੱਕੀ ਹੈ, ਉਸ ਦਾ ਕਤਲ ਹੋ ਚੁੱਕਿਆ, ਇਹ ਗੱਲ ਸੱਚੀ।